ਮਾਤਾ ਗੰਗਾ ਜੀ, ਗੁਰੂ ਅਰਜਨ ਜੀ ਦੇ ਮਹਿਲ, ਉਹਨਾਂ ਨੇ ਮਹਾਨ ਕ੍ਰਾਂਤੀਕਾਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਜਨਮ ਦਿੱਤਾ ਔਰ ਉਹਨਾਂ ਨੂੰ ਪ੍ਰੇਰਿਆ ਕਿ ਉਹ ਜ਼ੁਲਮ ਦੇ ਖਿਲਾਫ ਜੰਗ ਲੜਨ ਔਰ ਸੰਘਰਸ਼ ਕਰਨ, ਉਹਨਾਂ ਨੇ ਕੀਤਾ। ਬੀਬੀ ਭਾਨੀ ਜੀ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਰੋਲ ਹੈ। ਉਹਨਾਂ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਤੁਸੀਂ ਸਾਰੇ ਜਾਣਦੇ ਹੋ। ਫਿਰ ਗੁਰੂ ਅੰਗਦ ਦੇਵ ਜੀ ਦੇ ਮਹਿਲ ਦੂਜੀ ਪਾਤਸ਼ਾਹੀ ਦੇ ਮਾਤਾ ਖੀਵੀ ਜੀ, ਜਿਹੜੇ ਖਡੂਰ ਸਾਹਿਬ ਜਦੋਂ ਗੁਰੂ ਸਾਹਿਬ ਨਿਵਾਸ ਰੱਖਦੇ ਸਨ ਗੁਰੂ ਅੰਗਦ ਦੇਵ ਜੀ ਮਹਾਰਾਜ, ਤੇ ਸਾਰਾ ਲੰਗਰ ਦਾ ਪ੍ਰਬੰਧ ਮਾਤਾ ਖੀਵੀ ਜੀ ਸੰਭਾਲਦੇ ਸਨ। ਸ਼ਾਮ ਨੂੰ ਜਦੋਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੁੰਦੀਆਂ ਸਨ, ਗੁਰੂ ਸਾਹਿਬ ਆਪ ਵੇਂਹਦੇ ਸਨ। ਉਹਨਾਂ ਨੂੰ ਇਹ ਚਾਅ ਸੀ ਕਿ ਉਹਨਾਂ ਦੇ ਉਹਨਾਂ ਦੀ ਇੱਕ ਲਗਨ ਸੀ ਕਿ ਸਿੱਖ ਜਿੱਥੇ ਅਧਿਆਤਮਿਕ ਤੌਰ 'ਤੇ ਬਲਵਾਨ ਹੋਣ, ਉੱਥੇ ਜਿਸਮਾਨੀ ਤੌਰ 'ਤੇ ਵੀ ਬਲਵਾਨ ਹੋਣ। ਅਤੇ ਰਾਤ ਨੂੰ ਘਿਆਲੀ ਘਿਓ ਵਾਲੀ ਖੀਰ ਬਣਦੀ ਸੀ ਅਤੇ ਮਾਤਾ ਜੀ ਆਪ ਸੇਵਾ ਕਰਦੇ ਸਨ ਕੜਛੀ ਦੇ ਨਾਲ ਘਿਓ ਪਾਉਣ ਦੀ। ਇਹ ਮਾਤਾ ਖੀਵੀ ਜੀ ਦੀ ਦੇਣ। ਫਿਰ ਮਾਤਾਵਾਂ 'ਚੋਂ ਮਾਤਾ ਜਗਤ ਮਾਤਾ ਗੁਜਰੀ ਜੀ, ਕਿੱਡੀ ਵੱਡੀ ਦੇਣ, ਚਾਰੇ ਲਾਲ ਵਾਰੇ, ਡੋਲਣ ਨਹੀਂ ਦਿੱਤਾ, ਐਸੀ ਸਿੱਖਿਆ ਦਿੱਤੀ, ਐਸੀ ਗੁੜ੍ਹਤੀ ਦਿੱਤੀ, ਛੋਟੇ ਛੋਟੇ ਬਾਲ ਵੱਡੇ ਸਾਕੇ ਕਰ ਗਏ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਅਤੇ ਆਪ ਵੀ ਕੁਰਬਾਨੀ ਦਿੱਤੀ ਅਤੇ ਆਪਣੇ ਸੂਰਬੀਰ ਪੁੱਤਰ ਨੂੰ ਐਸੇ ਨੂੰ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਜਿਹਨਾਂ ਦਾ ਦੁਨੀਆ 'ਚ ਕੋਈ ਸਾਨੀ ਨਹੀਂ, ਜਿਹਨਾਂ ਦੀ ਸਿਫਤ ਇਸ ਜ਼ਬਾਨ ਨਾਲ ਅਤੇ ਲਫ਼ਜ਼ਾਂ ਨਾਲ ਕੀਤੀ ਨਹੀਂ ਜਾ ਸਕਦੀ। ਉਹ ਆਪਣੀ ਮਿਸਾਲ ਆਪ ਨੇ। ਇਹ ਹੈ ਮਾਤਾ ਗੁਜਰੀ ਜੀ ਦੀ ਦੇਣ। ਇਸ ਤਰ੍ਹਾਂ ਫਿਰ ਜਦੋਂ ਗੁਰੂ ਸਾਹਿਬ ਅੰਮ੍ਰਿਤ ਤਿਆਰ ਕਰਨ ਲੱਗੇ ਅਤੇ ਮਾਤਾ ਜੀਤੋ ਜੀ ਉਹਨਾਂ ਦੇ ਮਹਿਲ ਉਹ ਪਤਾਸੇ ਲਿਆਏ ਅਤੇ ਉਹਦੇ 'ਚ ਪਾਏ। ਵੀਰ ਰਸ ਦੇ ਨਾਲ ਨਾਲ ਨਿਮਰਤਾ ਵੀ ਸਿੱਖਾਂ ਨੂੰ ਮਿਲੀ ਦਾਤ ਦੇ ਤੌਰ 'ਤੇ। ਫਿਰ ਮਾਤਾ ਸੁੰਦਰੀ ਜੀ delhi ਗਏ। delhi ਜਾ ਕੇ ਉਹਨਾਂ ਨੇ ਉਨਤਾਲੀ ਸਾਲ ਗੁਜ਼ਾਰੇ ਔਰ ਸੰਗੀਤ ਦੇ ਬਹੁਤ ਵੱਡੇ ਪਹਿਲੇ ਕੀਰਤਨਕਾਰ ਸਨ। ਉਹ ਸੰਗੀਤ ਦੇ ਬਹੁਤ ਵੱਡੇ ਮਾਹਰ ਸਨ, ਆਪ ਗਾਇਨ ਕਰਦੇ ਸਨ ਅਤੇ ਹੋਰਨਾਂ ਕਲਾਕਾਰਾਂ ਨੂੰ ਸੁਣਦੇ ਸਨ ਅਤੇ ਇਨਾਮ ਦਿੰਦੇ ਸਨ। ਉੱਥੇ ਗੁਰਦੁਆਰਾ ਮਾਤਾ ਸੁੰਦਰੀ ਜੀ delhi ਵਿੱਚ ਬਣਿਆ ਹੋਇਆ, ਉਹਨਾਂ ਦੇ ਨਾਂ 'ਤੇ ਕਾਲਜ ਵੀ ਹੈ, ਮਾਤਾ ਸੁੰਦਰੀ ਕਾਲਜ ਫਾਰ ਵਿਮਨ।